ਤੇ ਗੁਰੂ ਤੇਗ ਬਹਾਦਰ ਸਾਹਿਬ ਸੁਣ ਰਹੇ ਐ। ਗੋਬਿੰਦ ਰਾਏ ਆਏ, 8.75 ਸਾਲ ਦੀ ਉਮਰ, ਸਿਰਫ 8.75 ਸਾਲ। ਐਦਾਂ ਦਰਬਾਰ ਸਜਿਆ ਹੈ, ਸਾਰੇ ਬੈਠੇ। ਪੰਡਤ ਮਹਾਰਾਜ ਆਏ, ਕਹਿੰਦੇ ਆਹ ਕੌਣ ਨੇ? ਧੋਤੀਆਂ ਬੋਦੀਆਂ, ਵੱਖਰੇ ਜਿਹੇ ਕੱਪੜੇ। ਮਹਾਰਾਜ ਪੁੱਛਦੇ ਨੇ ਗੋਬਿੰਦ ਰਾਏ ਜੀ, ਪਿਤਾ ਜੀ ਆ ਕੌਣ ਆਏ ਐ? ਕਹਿੰਦੇ ਹਿੰਦੂ ਪੰਡਤ ਨੇ। ਇਹ ਕਾਹਦੇ ਲਈ ਆਏ ਐ? ਕਹਿੰਦੇ ਧਰਮ ਖਤਰੇ 'ਚ ਹੈ ਇਹਨਾਂ ਦਾ, ਧਰਮ ਖਤਰੇ 'ਚ। ਕਹਿੰਦੇ ਹਾਂ, ਔਰੰਗਜ਼ੇਬ ਬਾਦਸ਼ਾਹ ਜ਼ਬਰਦਸਤੀ ਇਹਨਾਂ ਦੇ ਜਨੇਊ ਲਾਹ ਰਿਹਾ, ਧੱਕੇ ਨਾਲ ਜਨੇਊ ਲਾਹ ਰਿਹਾ, ਬੜਾ ਪਾਪ ਕਮਾ ਰਿਹਾ, ਧਰਮ ਖਤਰੇ 'ਚ ਹੈ। ਤੇ ਗੋਬਿੰਦ ਰਾਏ ਜੀ ਕਹਿਣ ਲੱਗੇ, ਪਿਤਾ ਜੀ ਫਿਰ ਧਰਮ ਬਚਣਾ ਕਿਵੇਂ ਹੈ? ਕਹਿੰਦੇ ਕੋਈ ਆਗੂ ਹੋਵੇ, ਅੱਗੇ ਲੱਗੇ, ਬੜਕ ਵਿਖਾਵੇ। ਉਹਨਾਂ ਨੂੰ ਆਗੂ ਚਾਹੀਦਾ ਸੀ, ਚਾਹੀਦਾ ਸੀ ਵੀ ਰਾਜਿਆਂ ਵਰਗਾ, ਤੇ ਚਾਹੀਦਾ ਵੀ ਸੀ ਦਲੇਰ, ਤੇ ਚਾਹੀਦਾ ਵੀ ਸੀ ਸੂਰਮਾ। ਸਾਰੇ ਗੁਣ ਗੁਰੂ ਤੇਗ ਬਹਾਦਰ ਸਾਹਿਬ ਦੇ ਢੁੱਕਦੇ ਸੀ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤ ਸਨ, ਗੁਰੂ ਅਰਜਨ ਦੇਵ ਜੀ ਦੇ ਪੋਤੇ ਸਨ। ਐਸੀ ਹਸਤੀ ਹੈ ਜਿਹੜਾ ਸ਼ਹੀਦ ਦਾਦੇ ਦਾ ਪੋਤਾ ਹੈ ਤੇ ਸ਼ਹੀਦ ਪੋਤਿਆਂ ਦਾ ਦਾਦਾ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਗੋਬਿੰਦ ਰਾਏ ਜੀ ਕਹਿਣ ਲੱਗੇ, ਮਹਾਰਾਜ ਫਿਰ ਇਹੋ ਜਿਹਾ ਆਗੂ ਤੇ ਫਿਰ ਤੁਸੀਂ ਆਪ ਹੀ ਹੋ, ਵੀ ਤੁਹਾਡੇ ਵਰਗਾ ਤੇ ਕੋਈ ਨਹੀਂ ਪਿਤਾ ਜੀ, ਇਹ ਤੇ ਦਿਸਦਾ ਹੀ ਹੈ। ਲੱਖਾਂ ਹਿੰਦੂ ਵੀ ਬੱਚੇ ਅਨਾਥ ਹੋਣੋਂ ਬਚਦੇ ਐ ਤੇ ਮੈਨੂੰ ਅਨਾਥ ਹੋ ਜਾਣ ਦਿਓ। ਜੇ ਮੇਰੀ ਮਾਂ ਦੇ ਵਿਧਵਾ ਹੋਣ ਨਾਲ ਲੱਖਾਂ ਹਿੰਦੂ ਬੀਬੀਆਂ ਵਿਧਵਾ ਹੋਣੋਂ ਬਚਦੀਆਂ, ਕੋਈ ਪਰਵਾਹ ਨਹੀਂ, ਮੇਰੀ ਮਾਂ ਨੂੰ ਹੀ ਵਿਧਵਾ ਹੋ ਜਾਣ ਦਿਓ। ਇਹ ਗੋਬਿੰਦ ਰਾਏ ਜੀ ਦੀ ਗੱਲ ਸੁਣ ਕੇ ਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਸ਼ਾਬਾਸ਼ ਏ ਪੁੱਤ, ਇਹੀ ਉਮੀਦ ਸੀ ਵੀ ਇਦਾਂ ਹੀ ਕਹੇਗਾ।